ਆ ਖੁਸ਼ਵਿੰਦਰ ਅੱਜ ਕੀ ਸੁਣੀ ਜਾਂਦਾ ਬਈ?
ਉਹਨੂੰ ਨਹੀਂ ਸੁਣਨਾ ਕੁਛ।
ਹਾਂਜੀ।
ਉਹ ਕੀ ਸੁਣੀ ਜਾਂਦਾ?
ਬੰਬੀਹਾ ਬੋਲੇ, ਸਿੱਧੂ ਮੂਸੇਵਾਲੇ ਦਾ।
ਆਵਾਜ਼ ਉੱਚੀ ਕਰ, ਅਸੀਂ ਵੀ ਸੁਣ ਲਈਏ।
ਭਾਜੀ, ਇਹ ਹੈੱਡਫੋਨ ਲਾ ਕੇ ਹੀ ਵਧੀਆ ਲੱਗਦਾ।
ਸਿੱਧੂ ਮੂਸੇਵਾਲੇ ਦੀ ਤਾਂ ਬਹੁਤ ਵੱਡੀ ਫੈਨ ਫੋਲੋਇੰਗ ਰਹੀ ਆ।
ਬਹੁਤ ਵਧੀਆ ਗੀਤ ਬਈ, ਪਰ ਅੱਜ ਦੇ ਯੂਥ ਨੇ ਇੱਕ ਚੀਜ਼ ਮਿਸ ਕੀਤੀ ਹੈ।
ਉਹ ਕਿਹੜੀ?
ਜਾਣਕਾਰੀ ਵਾਲੀ।
ਕਿਹੜੀ ਜਾਣਕਾਰੀ?
ਇੱਕ ਬੰਬੀਹਾ ਗੁਰੂ ਨਾਨਕ ਸਾਹਿਬ ਨੇ ਲਿਖਿਆ, ਉਹ ਸਾਡੇ ਯੂਥ ਤੱਕ ਪਹੁੰਚ ਹੀ ਨਹੀਂ ਪਾਇਆ। ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ।
ਬਿਲਕੁਲ ਬਿਲਕੁਲ, ਕਿਸੇ ਵੇਲੇ ਸ਼ਬਦ ਰੇਡੀਓ ਤੇ ਲੱਗਾ ਹੁੰਦਾ ਸੀ।
ਜਿਹੜੀ ਗਿਆਰ੍ਹਵੀਂ ਤੋਂ ਸਤਾਰ੍ਹਵੀਂ ਸਦੀ ਵਿੱਚ ਕਵਿਤਾ ਲਿਖੀ ਗਈ ਨਾ, ਉਹ ਬਾਕਮਾਲ ਸੀ।
ਹਾਂ, ਅੱਜ ਕੱਲ ਤਾਂ ਬਸ ਆਹ ਨੱਚਣ ਟੱਪਣ ਵਾਲੇ ਗੀਤ ਰਹਿ ਗਏ ਸਾਰੇ।
ਲਾਲਾ, ਉਸ ਸਮੇਂ ਕਵੀਆਂ ਨੇ ਡੂੰਘੀ ਰਿਸਰਚ ਤੋਂ ਬਾਅਦ ਕਵਿਤਾ ਲਿਖੀ।
ਮੈਂ ਚੱਲਾਂ ਭਾਜੀ, ਕੱਲ ਨੂੰ ਨਗਰ ਕੀਰਤਨ ਤੇ ਵੀ ਜਾਣਾ ਮੈਂ।
ਹਾਂ, ਐਤਵਾਰ ਨੂੰ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਵੀ ਆ।
ਲਾਲਾ, ਤੁਹਾਨੂੰ ਪਤਾ ਪ੍ਰਕਾਸ਼ ਦਿਹਾੜੇ ਦਾ?
ਕਿਉਂ? ਉਹ ਮੈਂ ਅਫਗਾਨਿਸਤਾਨ ਤੋਂ ਆਇਆ, ਓਏ ਇੱਥੇ ਦਾ ਜੰਪਲ ਵਾਂ। ਆਪਣੀ ਸਾਰਿਆਂ ਦੀ ਭਾਈਚਾਰਕ ਸਾਂਝ ਬਣੀ ਹੋਈ ਐ।
ਲਾਲਾ, ਇਹ ਗੱਲ ਤੇ ਹੈ। ਖੁਸ਼ਵਿੰਦਰ, ਤੂੰ ਰੁਕ ਕੇ ਜਾ ਸਾਡੀ ਗੱਲ ਸੁਣ ਕੇ।
ਦੱਸੋ।
ਤੈਨੂੰ ਪਤਾ ਵੀ ਹੈ ਗੁਰੂ ਰਵਿਦਾਸ ਜੀ ਬਾਰੇ?
ਹਾਂਜੀ, ਉਹਨਾਂ ਦੇ ਪਿਤਾ ਦਾ ਨਾਮ ਸੰਤੋਖ ਦਾਸ ਤੇ ਮਾਤਾ ਦਾ ਨਾਮ ਕਲਸਾ ਦੇਵੀ ਸੀ। ਉੱਤਰ ਪ੍ਰਦੇਸ਼ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ ਤੇ ਆਪਣੇ ਤਾਂ ਇੱਥੋਂ ਬਨਾਰਸ ਨੂੰ ਉਹਨਾਂ ਦੇ ਗੁਰਪੁਰਬ ਤੇ ਟ੍ਰੇਨ ਵੀ ਜਾਂਦੀ ਹੈ।
ਪਰ ਉਹਨਾਂ ਨੇ ਜੋ ਜੀਵਨ ਜਾਚ ਦੱਸੀ, ਉਸ ਬਾਰੇ ਕੁਝ ਪਤਾ ਵੀ ਹੈ?
ਨਹੀਂ, ਉਹਦੇ ਬਾਰੇ ਤਾਂ ਨਹੀਂ ਪਤਾ।
ਬਸ ਆਹੀ ਤਾਂ ਗੱਲ ਆ। ਉਹ ਕਾਕਾ, ਹਰ ਦਿਨ ਤਿਉਹਾਰ ਦਾ ਪਿਛੋਕੜ ਸਮਝਣਾ ਚਾਹੀਦਾ।
ਤੇ ਪਾਓ ਫੇਰ ਚਾਨਣਾ, ਮੁੰਡੇ ਨੂੰ ਤਾਂ ਅਟਕਾ ਹੀ ਲਿਆ।
ਆਹੋ, ਇਹਨੂੰ ਵੀ ਪਤਾ ਲੱਗੇ।
ਗੁਰੂ ਰਵਿਦਾਸ ਜੀ ਭਗਤੀ ਲਹਿਰ ਦੇ ਮੋਢੀ ਸੰਤਾਂ ਵਿੱਚੋਂ ਸੀ। ਉਹਨਾਂ ਦੇ ਚਾਲੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ ਤੇ ਉਹਨਾਂ ਨੇ ਹੋਰ ਵੀ ਬਹੁਤ ਸਾਰੀ ਬਾਣੀ ਲਿਖੀ।
ਭਾਜੀ, ਸੱਚ ਦੱਸਾਂ, ਬਾਣੀ ਦੀ ਬਹੁਤੀ ਸਮਝ ਤਾਂ ਨਹੀਂ ਮੈਨੂੰ, ਪਰ ਗੁਰਦੁਆਰਾ ਸਾਹਿਬ ਮੱਥਾ ਜ਼ਰੂਰ ਟੇਕ ਆਈਦਾ।
ਉਹਨਾਂ ਨੇ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ।
ਔਰ ਉਹ ਵੀ ਸੌਖੇ ਤਰੀਕੇ ਨਾਲ।
ਤੇ ਪਾਓ ਫੇਰ ਚਾਨਣਾ।
ਆਪਾਂ ਤਾਂ ਆਪਣੇ ਤੇ ਮਾਣ ਹੰਕਾਰ ਕਰਦੇ ਰਹਿੰਦੇ ਆ, ਪਰ ਉਹਨਾਂ ਮਨੁੱਖ ਦੀ ਹੋਂਦ ਬਾਰੇ ਪਤਾ ਕੀ ਕਿਹਾ? ਮਾਟੀ ਕਾ ਪੁਤਲਾ ਕੈਸੇ ਨਚਤ ਹੈ।
ਸੱਚੀ ਗੱਲ ਹੈ ਬਈ, ਬੰਦਾ ਹੈ ਤਾਂ ਮਿੱਟੀ ਦਾ ਪੁਤਲਾ ਹੀ।
ਉਹਨਾਂ ਨੇ ਤਾਂ ਇੱਕ ਐਸੇ ਰਾਜ ਦੀ ਕਾਮਨਾ ਕੀਤੀ ਜਿੱਥੇ ਸਾਰਿਆਂ ਨੂੰ ਰਿਜ਼ਕ ਮਿਲੇ ਤੇ ਬਰਾਬਰ ਦਾ ਹੱਕ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਬਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।
ਇਹ ਸ਼ਬਦ ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਆ, ਪਰ ਬਹੁਤ ਪ੍ਰਸਿੱਧ ਤੇ ਕ੍ਰਾਂਤੀਕਾਰੀ ਆ।
ਉਹਨਾਂ ਨੇ ਹੋਰ ਵੀ ਰਚਨਾਵਾਂ ਲਿਖੀਆਂ ਨੇ।
ਭਈ ਇਹ ਸੰਤ ਮਹਾਪੁਰਸ਼ ਸਾਰਿਆਂ ਦੇ ਨਾ ਸਾਂਝੇ ਹੁੰਦੇ।
ਉਹਨਾਂ ਨੇ ਤਾਂ ਮਨੁੱਖੀ ਸਰੀਰ ਬਾਰੇ ਬਹੁਤ ਵਧੀਆ ਪਰਿਭਾਸ਼ਾ ਦਿੱਤੀ ਹੈ। ਉਹ ਇਹ ਕਿ ਜਲ ਕੀ ਭੀਤ, ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ।
ਇਹਦਾ ਕੀ ਮਤਲਬ ਹੋਇਆ ਭਾਜੀ?
ਦੱਸੋ ਜਰਾ ਹੁਣ ਇਸ ਨੂੰ।
ਇਸ ਦਾ ਮਤਲਬ ਇਹ ਕਿ ਬੰਦੇ ਦੇ ਸਰੀਰ ਵਿੱਚ ਇਕਹੱਤਰ ਪਰਸੈਂਟ ਪਾਣੀ ਹੈ। ਪਵਨ ਕਾ ਖੰਭਾ ਮਤਲਬ ਉਹ ਹਵਾ ਦੇ ਆਸਰੇ ਚੱਲ ਰਿਹਾ, ਜਿਹਨੂੰ ਆਕਸੀਜਨ ਕਹਿੰਦੇ ਆ। ਫਿਰ ਹੱਡੀਆਂ ਆ, ਮਾਸ ਆ, ਨਾੜੀ ਆ, ਪਿੰਜਰ ਆ। ਫਿਰ ਇੱਕ ਆਤਮਾ ਇਸ ਨੂੰ ਚਲਾਉਂਦੀ ਆ, ਜਿਸ ਨੂੰ ਉਹਨਾਂ ਪੰਛੀ ਕਿਹਾ।
ਬੱਲੇ ਬੱਲੇ ਬਈ, ਐਨੀ ਸੋਹਣੀ ਉਦਾਹਰਨ।
ਲਾਲਾ ਜੀ ਹੋਰ ਸੁਣੋ, ਬੇਗਮਪੁਰਾ ਸ਼ਹਿਰ ਕਾ ਨਾਮ ਵਿੱਚ ਉਹਨਾਂ ਨੇ ਇੱਕ ਅਜਿਹੇ ਸ਼ਹਿਰ ਦੀ ਕਲਪਨਾ ਕੀਤੀ ਆ ਜਿੱਥੇ ਕੋਈ ਗਮ ਨਾ, ਕੋਈ ਚਿੰਤਾ ਨਾ ਹੋਵੇ, ਕੋਈ ਟੈਕਸ ਨਾ ਹੋਵੇ, ਸਾਰੇ ਲੋਕ ਚਿੰਤਾ ਮੁਕਤ ਹੋਣ।
ਉਹਨਾਂ ਦੀ ਫਿਲਾਸਫੀ ਤਾਂ ਜੀ ਅਲਟੀਮੇਟ ਆ।
ਉਹਨਾਂ ਨੇ ਸਮਾਜ ਨੂੰ ਯੂਨਾਈਟ ਹੋਣ ਵਾਸਤੇ ਪਤਾ ਕਿਹੜੀ ਉਦਾਹਰਨ ਦਿੱਤੀ?
ਭਾਜੀ ਕਿਹੜੀ?
ਸਤ ਸੰਗਤ ਮਿਲ ਰਹੀ ਏ ਮਾਧੋ, ਜੈਸੇ ਮਤਬ ਮਖੀਰਾ।
ਮਤਲਬ?
ਭੱਟੀ ਜੀ ਪਾਇਓ ਚਾਨਣਾ।
ਗੁਰੂ ਰਵਿਦਾਸ ਜੀ ਫਰਮਾਉਂਦੇ ਆ ਕਿ ਸਾਨੂੰ ਇਵੇਂ ਏਕਤਾ ਰੱਖਣੀ ਚਾਹੀਦੀ ਹੈ ਜਿਵੇਂ ਸ਼ਹਿਦ ਦੀਆਂ ਮੱਖੀਆਂ ਰੱਖਦੀਆਂ।
ਆਹੋ, ਕੋਈ ਹੱਥ ਲਾ ਕੇ ਤਾਂ ਦਿਖਾਵੇ ਇਹਨਾਂ ਨੂੰ।
ਵਾਹ ਵੀ ਵਾਹ, ਕਮਾਲ ਕੀਤੀ ਵੀ ਬਾਬਿਆਂ ਨੇ।
ਉਹਨਾਂ ਨੇ ਸਰੀਰ ਦੀ ਨਾਸ਼ਮਾਨਤਾ ਬਾਰੇ ਪਤਾ ਕੀ ਕਿਹਾ? ਉਹ ਕਹਿੰਦੇ ਆ ਇਹ ਤਨ ਐਸੇ ਜੈਸੇ ਘਾਸ ਕੀ ਟਾਟੀ, ਮਤਲਬ ਕਿ ਬੰਦੇ ਦਾ ਸਰੀਰ ਐਵੇਂ ਆ ਜਿਵੇਂ ਘਾਹ ਫੂਸ ਦੀ ਟੱਪਰੀ।
ਲੋਕ ਉਹਨਾਂ ਦੀਆਂ ਸਿੱਖਿਆਵਾਂ ਨੂੰ ਨਹੀਂ ਸਮਝਦੇ, ਬਸ ਇਸੇ ਉਲਝਣ 'ਚ ਪਏ ਆ ਭਈ ਭਗਤ ਕਹਿਣਾ, ਸੰਤ ਕਹਿਣਾ ਜਾਂ ਗੁਰੂ ਕਹਿਣਾ।
ਹੂੰ ਉਹਨਾਂ ਦੁਆਰਾ ਰਚਿਤ ਆਰਤੀ ਵੀ ਬਾ ਕਮਾਲ ਆ ਬਈ। ਨਾਮ ਤੇਰੋ ਆਰਤੀ ਮਜਨੁ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਭਈ ਸੰਤ ਮਹਾਂਪੁਰਖ ਤਾਂ ਸਾਰੇ ਹੀ ਪੂਜਣਯੋਗ ਹੁੰਦੇ ਆ।
ਲਾਲਾ, ਗੁਰੂ ਗ੍ਰੰਥ ਸਾਹਿਬ ਵਿੱਚ ਛੱਤੀ ਸ਼ਖਸੀਅਤਾਂ ਦੀ ਬਾਣੀ ਹੈ। ਉਹ ਸਾਰੀਆਂ ਸਾਡੇ ਲਈ ਸਨਮਾਨਯੋਗ ਨੇ, ਉਹ ਸਾਰੀਆਂ ਸਾਡੇ ਲਈ ਸਾਡੇ ਗੁਰੂ ਨੇ, ਸਾਡੇ ਪੀਰ ਨੇ, ਸਾਡੇ ਇਸ਼ਟ ਨੇ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸੌਖਾਲਾ ਕਰਨਾ ਹੁੰਦਾ। ਸੋ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਆਓ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ।
ਤੇ ਭਾਜੀ ਇੱਕ ਗੁਰੂ ਜੀ ਦਾ ਸ਼ਬਦ ਹੀ ਹੋ ਜਾਵੇ।
ਬਿਲਕੁਲ ਬਿਲਕੁਲ, ਲੋ ਸਰਵਣ ਕਰੋ ਫਿਰ। ਬਹੁਤ ਜਨਮ ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ, ਬਹੁਤ ਜਨਮ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।